ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਖਨੌਰੀ ਬਾਰਡਰ ਤੋਂ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨ ਹੁਣ ਵੱਡਾ ਕੰਮ ਕਰਨ ਜਾ ਰਹੇ ਨੇ ਖਨੌਰੀ ਬਾਰਡਰ। ਪਹਿਲਾਂ ਪੰਜਾਬ ਦੇ ਵਿੱਚ ਤੀਹ ਦਸੰਬਰ ਨੂੰ ਪੰਜਾਬ ਬੰਦ ਕੀਤਾ ਤੇ ਹੁਣ ਪੰਜਾਬ ਬੰਦ ਨਹੀਂ ਹੋਵੇਗਾ, ਬਲਕਿ ਅਜਿਹਾ ਐਲਾਨ ਜਿਹੜਾ ਖਨੌਰੀ ਬਾਰਡਰ ਦੀ ਸਟੇਜ ਤੋਂ ਕਰ ਦਿੱਤਾ ਜਿਸ ਨੂੰ ਸੁਣ ਕੇ ਕੇਂਦਰ ਸਰਕਾਰ ਨੂੰ ਵੀ ਠੰਡ 'ਚ ਪਸੀਨੇ ਆ ਜਾਣਗੇ। ਤਾਂ ਅਜਿਹਾ ਕਿਹੜਾ ਬਿਆਨ ਹੈ, ਅਜਿਹਾ ਕਿਹੜਾ ਐਲਾਨ ਆ ਜਿਸ ਤੋਂ ਬਾਅਦ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਟਰਾਲੀਆਂ ਭਰ ਕੇ ਖਨੌਰੀ ਬਾਰਡਰ ਨੂੰ ਤੁਰ ਪਏ ਨੇ? ਤੁਹਾਨੂੰ ਸੁਣਾਉਂਦੇ ਹਾਂ ਆਖਰ ਕੀ ਅਜਿਹਾ ਐਲਾਨ ਕੀਤਾ ਕਿਸਾਨਾਂ ਦੀ ਜ਼ੁਬਾਨੀ।
ਵੇਖੋ, ਅਸੀਂ ਤਾਂ ਤੇਰਾਂ ਫਰਵਰੀ ਤੋਂ ਦੇਖ ਰਹੇ ਹਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਅਧੂਰੀਆਂ ਸੀ, ਕੇਂਦਰ ਸਰਕਾਰ ਨਾਲ ਅਸੀਂ ਛੱਡ ਕੇ ਆਏ ਸੀਗੇ, ਤਿੰਨੇ ਕਾਨੂੰਨ ਰੱਦ ਹੋ ਗਏ ਸੀਗੇ। ਬਾਕੀ ਜਿਹੜੀ ਮੇਨ ਮੰਗ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਵਾਲੀ, ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ੇ ਤੋਂ ਮੁਕਤ ਕਰਵਾਉਣਾ, ਖੇਤੀ ਨੂੰ ਪ੍ਰਦੂਸ਼ਣ ਤੋਂ ਬਾਹਰ ਕਢਾਉਣਾ, ਜਿਹੜੇ ਅਸੀਂ ਚਿੱਪ ਵਾਲੇ ਮੀਟਰ ਕਹਿੰਦੇ ਆ ਉਹ ਛੇਤੀ ਸਮਝ ਜਾਂਦੇ ਨੇ ਲੋਕ, ਉਹ ਐਕਟ ਆ ਜਿਹੜਾ ਦੋ ਹਜ਼ਾਰ ਤੇਈ ਦਾ, ਉਹਨੂੰ ਰੱਦ ਕਰਵਾਉਣਾ। ਅਸੀਂ ਕਹਿੰਦੇ ਸਟੇਟਾਂ ਦਾ ਅਧਿਕਾਰ ਸਟੇਟਾਂ ਕੋਲੇ ਰਹੇ, ਜਿਵੇਂ ਬਿਜਲੀ ਬੋਰਡ ਕੋਲੇ ਕੁਝ ਵੀ ਅਧਿਕਾਰ ਨਹੀਂ ਸਟੇਟ ਦੇ, ਜੇ ਇੱਕ ਵੀ ਕਿਸਾਨ ਨੂੰ ਕਿਤੇ ਕਨੈਕਸ਼ਨ ਦੇਣਾ ਉਹਨਾਂ ਕੋਲੇ ਕੋਈ ਅਧਿਕਾਰ ਨਹੀਂ, ਰੈਗੂਲੇਟਰੀ ਕਮਿਸ਼ਨ ਦੀ ਜੋ ਸਿਫਾਰਸ਼ ਆਊਗੀ ਫੇਰ ਉਹ ਜਾ ਕੇ ਕਰੂ। ਅਸੀਂ ਕਹਿੰਦੇ ਵੀ ਉਹ ਜਿਹੜਾ ਇਹ ਮੰਗਾਂ ਨੂੰ ਲੈ ਕੇ, ਜਿਵੇਂ ਲਖੀਮਪੁਰ ਖੀਰੀ ਵਾਲੀ ਆ, ਉਹ ਸਾਡੇ ਕਿਸਾਨ ਉਹਨਾਂ ਨੇ ਲਤੜੇ ਬੀਜੇਪੀ ਦੇ ਮੰਤਰੀ ਨੇ, ਉਹ ਬਾਹਰ ਨੇ, ਪਰ ਜਿਹੜਿਆਂ ਨੇ ਆਵਾਜ਼ ਉਠਾਈ ਉਹ ਅੰਦਰ ਨੇ। ਜਿਹੜੇ ਸਾਡੇ ਕਿਸਾਨ ਸ਼ਹੀਦ ਹੋ ਗਏ ਮੋਰਚੇ, ਸਾਢੇ ਸੱਤ ਸੌ ਕਿਸਾਨ, ਉਸ ਪਰਿਵਾਰ ਨੂੰ ਕੇਂਦਰ ਸਰਕਾਰ ਨੇ ਅੱਜ ਤੱਕ ਇੱਕ ਲਫ਼ਜ਼ ਮੂੰਹ ਨਹੀਂ ਖੋਲ੍ਹਿਆ। ਇਹ ਮੰਗਾਂ ਨੂੰ ਲੈ ਕੇ ਅਸੀਂ ਬਾਰਾਂ ਮੰਗਾਂ, ਹੁਣ ਤੇਰ੍ਹਵੀਂ ਮੰਗ ਉਹ ਹੋ ਗਈ ਕਿ ਸ਼ੁਭ ਕਰ ਨੂੰ ਅਸੀਂ ਘਰੋਂ ਤਾਂ ਐਮਐਸਪੀ ਗਰੰਟੀ ਕਾਨੂੰਨ ਲੈਣ ਆਏ ਸੀਗੇ, ਇੱਥੇ ਆ ਕੇ ਹਰਿਆਣੇ ਦੀ ਗੋਲੀ ਦੇ ਨਾਲ ਸਾਡਾ ਨੌਜਵਾਨ ਸ਼ਹੀਦ ਹੋ ਜਾਂਦਾ। ਤਾਂ ਅੱਜ ਟੋਟਲ ਤੇਰਾਂ ਮੰਗਾਂ ਆ ਗਈਆਂ, ਜਿਹਦੇ ਵਿੱਚ ਸਾਡੇ ਚਾਰ ਸੌ ਪੈਂਤੀ ਕਿਸਾਨ ਜ਼ਖਮੀ ਹੋ ਗਏ, ਚਾਰ ਨੌਜਵਾਨਾਂ ਦੀ ਸਾਡਿਆਂ ਦੀ ਨਿਗਾਹ ਚਲੀ ਗਈ, ਅਨੇਕਾਂ ਸਾਡੇ ਟਰੈਕਟਰ ਭੰਨੇ ਗਏ, ਛੱਤੀ ਕਿਸਾਨ ਇਹ ਤੋਂ ਪਹਿਲਾਂ ਇਸ ਮੋਰਚੇ 'ਚ ਸ਼ਹੀਦ ਹੋ ਗਏ। ਤਾਂ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਬੈਠੇ ਹਾਂ। ਮੈਨੂੰ ਲੱਗਦਾ ਕਿ ਕੇਂਦਰ ਸਰਕਾਰ ਨੂੰ ਇਸ ਮੰਗਾਂ 'ਤੇ ਫੌਰੀ ਮੀਟਿੰਗ ਕਰਕੇ ਆਪਦੀ ਚੁੱਪ ਤੋੜਨੀ ਚਾਹੀਦੀ ਹੈ। ਅਗਰ ਜੇ ਕੋਈ ਕਿਸਾਨਾਂ ਨਾਲ ਉਹਨਾਂ ਨੂੰ ਮੀਟਿੰਗ ਕਰਨ 'ਚ ਦਿੱਕਤ ਆਉਂਦੀ ਆ, ਮੈਨੂੰ ਲੱਗਦਾ ਕੋਈ ਜ਼ਰੂਰੀ ਵੀ ਨਹੀਂ, ਸਾਡੇ ਦੋਨੇ ਫੋਰਮਾਂ ਦਾ ਫੈਸਲਾ ਹੁਣੇ ਐਮਐਸਪੀ ਗਰੰਟੀ ਕਾਨੂੰਨ ਦਾ ਮੀਟਿੰਗ ਬੁਲਾ ਕੇ ਮੰਤਰੀ ਮੰਡਲ ਦੀ ਨੋਟੀਫਿਕੇਸ਼ਨ ਜਾਰੀ ਕਰ ਦੇਣ। ਠੀਕ ਹੈ, ਸਵਾਮੀਨਾਥਨ ਦੀ ਰਿਪੋਰਟ ਦੇ ਖੁਦ ਜਦੋਂ ਗੁਜ- ਗੁਜਰਾਤ ਦੇ ਮੁੱਖ ਮੰਤਰੀ ਸੀ ਨਰਿੰਦਰ ਮੋਦੀ, ਉਹ ਕਮੇਟੀ ਦੀ ਸਿਫਾਰਸ਼ ਕੀਤੀ ਆ, ਉਹਨੂੰ ਲਾਗੂ ਕਰ ਦੇਣ, ਕਰਜ਼ੇ ਵਾਲੀ ਤੇ ਲਖੀਰ ਮਾਰ ਦੇਣ। ਉਹ ਜਿਹੜੀਆਂ ਮੇਨ ਮੰਗਾਂ ਤੇ ਮੈਨੂੰ ਲੱਗਦਾ ਸਰਕਾਰ ਜੇ ਚਾਹੁੰਦੀ ਹੈ ਕਿ ਮੀਟਿੰਗ ਦਾ ਸਾਡੇ ਕੋਲ ਸਮਾਂ ਨਹੀਂ ਜਾਂ ਕਿਸਾਨ ਆਗੂਆਂ ਨਾਲ ਅਸੀਂ ਬੈਠਣਾ ਨਹੀਂ ਚਾਹੁੰਦੇ, ਅਸੀਂ ਵੀ ਇਸ ਕਰਦੇ ਜੇ ਉਹਨਾਂ ਨੂੰ ਕੋਈ ਦਿੱਕਤ ਆ, ਅਗਰ ਅਸੀਂ ਦੋਨੇ ਫੋਰਮਾਂ ਤਾਂ ਮਨਾ ਕਦੇ ਕਰਿਆ ਹੀ ਨਹੀਂ, ਕਦੋਂ ਵੀ ਸਰਕਾਰ ਬੁਲਾਵੇ ਅਸੀਂ ਮੀਟਿੰਗ ਤੋਂ ਕਦੇ ਨਹੀਂ ਭੱਜੇ। ਮੈਨੂੰ ਲੱਗਦਾ ਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰ ਵਰਤੇ ਬੈਠੇ ਨੇ, ਉਹ ਇਸੇ ਇਸ਼ੂ ਨੂੰ ਬੈਠੇ ਨੇ ਕਿ ਜਿਹੜੀਆਂ ਸਾਡੇ ਨਾਲ ਵਾਅਦਾ ਕੀਤਾ ਸੀ ਉਹਨੂੰ ਲਾਗੂ ਕਰੋ। ਸਰਕਾਰ ਲਾਗੂ ਕਰ ਦਿੰਦੀ ਹੈ ਤਾਂ ਡੱਲੇਵਾਲ ਸਾਹਿਬ ਸੋਚ ਸਕਦੇ ਆ। ਅਗਰ ਸਰਕਾਰ ਚੁੱਪ ਹੀ ਨਹੀਂ ਤੋੜ ਰਹੀ, ਇਹ ਇਹ ਕੇਸ ਹੈ ਜਿਹੜਾ ਸੁਪਰੀਮ ਕੋਰਟ 'ਚ ਤਾਂ ਅਸੀਂ ਪਾਰਟੀ ਨਹੀਂ ਬਣੇ, ਨਾ ਅਸੀਂ ਕੇਸ ਲੈ ਕੇ ਗਏ, ਨਾ ਅਸੀਂ ਕੋਈ ਪਟੀਸ਼ਨ ਪਾਈ ਹੈ, ਆਪਦੇ ਬੰਦਿਆਂ ਵੱਲੋਂ ਹੀ ਬੀਜੇਪੀ ਪਵਾ ਰਹੀ ਹੈ, ਉਸ ਦੇ ਫੈਸਲੇ ਸੁਣਾ ਰਹੇ ਨੇ। ਦੂਜੀ ਗੱਲ ਪੰਜਾਬ ਸਰਕਾਰ ਦੀ ਗੱਲ ਹੈ, ਪੰਜਾਬ ਸਰਕਾਰ ਨਾਲ ਸਾਡਾ ਕੋਈ ਇਸ਼ੂ ਨਹੀਂ, ਜਿਹੜਾ ਉਹਨੂੰ ਪਾਰਟੀ ਬਣਾ ਕੇ ਉਹਨਾਂ ਨੂੰ ਜੋ ਕੁਝ ਕਹਿਣਾ ਹੈ। ਮੈਨੂੰ ਲੱਗਦਾ ਕਿ ਸਿੱਧਮ ਸਿੱਧਾ ਦੋ ਕਮੇਟੀਆਂ ਬਣ ਗਈਆਂ ਮੋਰਚੇ ਚੱਲਦੇ ਚੱਲਦੇ। ਇੱਕ ਸਾਡੀ ਪਾਰਲੀਮੈਂਟ ਦੇ ਵਿੱਚ ਕਮੇਟੀ ਆ ਗਈ, ਉਹਦੀ ਰਿਪੋਰਟ ਵੀ ਆ ਗਈ, ਜਿਹਦਾ ਚੇਅਰਮੈਨ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਹੈ। ਉਹਨੇ ਵੀ ਸਿਫਾਰਿਸ਼ ਕਰਤੀ ਕਿ ਕਿਸਾਨਾਂ ਨੂੰ ਐਮਐਸਪੀ ਮਿਲਣਾ ਚਾਹੀਦਾ। ਉਹਨਾਂ ਨੇ ਤਾਂ ਸਿਫਾਰਿਸ਼ ਹੋਰ ਮੰਗਾਂ ਵੀ ਬਹੁਤ ਕੀਤੀਆਂ ਨੇ ਕਿ ਮਿਲਣੀ ਚਾਹੀਦੀ ਹੈ। ਇੱਕ ਚੱਲਦੇ ਸੁਪਰੀਮ ਕੋਰਟ ਦੀ ਕਮੇਟੀ ਬਣ ਗਈ, ਉਹਦੀਆਂ ਵੀ ਮੀਟਿੰਗਾਂ ਹੋ ਰਹੀਆਂ ਨੇ ਕਿ ਕਿਸਾਨਾਂ ਨੂੰ ਰੋਡ ਤੇ ਬੈਠੇ ਨੇ, ਰੋਡ ਖੋਲ੍ਹੋ ਸਾਰਾ ਉਹਦਾ। ਅਸੀਂ ਕਹਿੰਦੇ ਵੀ ਉਹ ਦੋਨਾਂ ਕਮੇਟੀਆਂ ਉਸਨੇ ਵੀ ਸਿਫਾਰਿਸ਼ ਕਰਤੀ ਕਿ ਕਿਸਾਨਾਂ ਨੂੰ ਐਮਐਸਪੀ ਕਾਨੂੰਨ ਮਿਲਣਾ ਚਾਹੀਦਾ, ਕਰਜ਼ੇ ਤੋਂ ਰਾਹਤ ਦੇਣੀ ਚਾਹੀਦੀ ਹੈ। ਤਾਂ ਜਦੋਂ ਕਮੇਟੀਆਂ ਆਪਦੀਆਂ ਹੀ ਬਣੀਆਂ ਹੋਈਆਂ, ਉਹਨੇ ਸਿਫਾਰਿਸ਼ ਕਰਤੀ, ਮੈਨੂੰ ਲੱਗਦਾ ਕਿ ਪ੍ਰਧਾਨ ਮੰਤਰੀ ਨੂੰ ਇਹ ਤਾਂ ਹੁਣ ਨੋਟੀਫਿਕੇਸ਼ਨ ਜਾਰੀ ਕਰਕੇ ਤਾਂ ਉਹ ਜਿਹੜੇ ਪੂਰੇ ਦੇਸ਼ ਦੇ ਵਿੱਚ ਜਿਹੜਾ ਪੰਜਾਬ ਬੰਦ ਗਿਆ, ਪੰਜਾਬ ਬੰਦ ਲੋਕਾਂ ਨੇ, ਸਾਰੇ ਵਰਗਾਂ ਨੇ, ਇਕੱਲੇ ਕਿਸਾਨਾਂ ਨੇ ਨਹੀਂ, ਸਾਰੇ ਵਰਗਾਂ ਨੇ ਪੰਜਾਬੀ ਹੋਣ ਦਾ ਮੋਹਰ ਲਾਤੀ। ਜਿਹੜੀ ਬੀਜੇਪੀ ਵੰਡਣਾ ਚਾਹੁੰਦੀ ਸੀ ਬਈ ਤੁਹਾਡੇ ਨਾਲ ਸ਼ਹਿਰੀ ਲੋਕ ਨਹੀਂ, ਤੁਹਾਡੇ ਨਾਲ ਮਜ਼ਦੂਰ ਲੋਕ ਨਹੀਂ, ਤੁਹਾਡੇ ਨਾਲ ਫਲਾਨਾ ਵਰਗ ਨਹੀਂ, ਕੱਲ੍ਹ ਦੇ ਪੰਜਾਬ ਬੰਦ ਨੇ ਪੂਰਾ ਇਤਿਹਾਸਿਕ ਫੈਸਲਾ ਸੁਣਾਤਾ ਕਿ ਜ਼ਬਰ ਦੇ ਖਿਲਾਫ ਪੰਜਾਬੀ ਇਕਮੁੱਠ ਨੇ। ਇਤਿਹਾਸ ਰਿਹਾ, ਅਠਾਨਵੇਂ ਪਰਸੈਂਟ ਆਪਾਂ ਕੁਰਬਾਨੀਆਂ ਕੀਤੀਆਂ ਉਹ ਦੇਸ਼ ਆਜ਼ਾਦ ਕਰਾਉਣ ਲਈ, ਜਿਹੜੇ ਦੇਸ਼ ਦੇ ਵਿੱਚੋਂ ਮੰਗਾਂ ਮਨਾਉਣ ਲਈ। ਤਾਂ ਮੈਨੂੰ ਲੱਗਦਾ ਕੱਲ੍ਹ ਦਾ ਮੈਸੇਜ, ਕੱਲ੍ਹ ਦਾ ਪੰਜਾਬ ਬੰਦ ਦਾ ਕੇਂਦਰ ਸਰਕਾਰ ਨੂੰ ਲੋਕਾਂ ਦੀਆਂ ਭਾਵਨਾ ਨੂੰ ਭਾਵਦੇ ਹੋਏ ਤੁਰਤ ਆਹ ਮੰਗਾਂ ਲਾਗੂ ਕਰ ਦੇਣੀਆਂ ਚਾਹੀਦੀਆਂ, ਇਹ ਸਮਾਂ ਮੰਗ ਕਰਦਾ।